ਹਾਂਜੀ, ਜਿਹੜੇ ਸ਼੍ਰੀ ਗੁਰੂ ਅਰਜਨ ਦੇਵ ਧਰਮ ਪ੍ਰਚਾਰ ਟਰਸਟ ਸਿੰਘਾਂ ਦੀ ਸਲੌਦੀ ਵੱਲੋਂ ਇਹ ਕੈਂਪਸ ਵਗੈਰਾ ਲਗਾਏ ਜਾ ਰਹੇ ਨੇ, ਜਿਹਦੇ ਵਿੱਚ ਅਸੀਂ ਚੇਨ ਇਹਨਾਂ ਨੇ ਮਤਲਬ ਕਰਵਾਈ ਹੋਈ ਆ। ਇਹਨਾਂ ਦੇ ਜਿਹੜੇ ਵੀ ਪ੍ਰਬੰਧਕ ਕਮੇਟੀ ਹੈ, ਸਾਨੂੰ ਹਰ ਵਾਰੀ ਕੋਈ ਨਾ ਕੋਈ ਪਿੰਡ ਇਦਾਂ ਦਾ ਦਿੰਦੇ ਜਿੱਥੇ ਅਸੀਂ ਜਾ ਕੇ ਸੇਵਾ ਦਾ ਮੌਕਾ ਮਿਲਦਾ ਸਾਨੂੰ, ਤੇ ਅਸੀਂ ਉੱਥੇ ਜਾ ਕੇ ਮਰੀਜ਼ਾਂ ਨੂੰ ਜਾਗਰੂਕ ਕਰਦੇ ਹਾਂ ਤੇ ਉਹਨਾਂ ਨੂੰ ਉਹਨਾਂ ਦਾ ਟ੍ਰੀਟਮੈਂਟ ਕਰਵਾਉਣ ਲਈ ਦੱਸਦੇ ਹਾਂ ਵੀ ਕਿੱਦਾਂ ਕਿੱਦਾਂ ਤੁਸੀਂ ਆਪਣੇ ਦੰਦਾਂ ਦੀ ਸਾਂਭ ਸੰਭਾਲ ਕਰ ਸਕਦੇ ਹੋ ਤੇ ਘੱਟ ਰੇਟਾਂ ਤੇ ਆਪਣਾ ਇਲਾਜ ਕਰਾ ਸਕਦੇ ਹੋ। ਧੰਨਵਾਦ ਹੈ ਇਹਨਾਂ ਦੀ।
ਇਹ ਲੋੜ ਹੈਗੀ ਹੈ ਪਿੰਡਾਂ।
ਬਹੁਤ ਲੋੜ ਹੈ ਇਦਾਂ ਦੇ ਕੈਂਪ ਲਾਉਣ ਦੀ, ਕਿਉਂਕਿ ਅੱਜ ਕੱਲ੍ਹ ਇਦਾਂ ਹੈ ਵੀ ਆਪਣੇ ਪਿੰਡਾਂ 'ਚ ਹੀ ਜ਼ਿਆਦਾ ਇਦਾਂ ਵੀ ਉਹ ਦੰਦਾਂ ਦੀ ਸਾਂਭ ਸੰਭਾਲ ਵੱਲ ਧਿਆਨ ਹੀ ਨਹੀਂ ਦੇ ਰਹੇ, ਕਿਉਂਕਿ ਜਦੋਂ ਤੱਕ ਆਪਣੇ ਦਰਦ ਨਹੀਂ ਹੋ ਰਿਹਾ, ਕਿਉਂਕਿ ਕੀੜਾ ਵੀ ਲੱਗ ਜਾਂਦਾ, ਕੀੜਾ ਜਦੋਂ ਤੱਕ ਨਸਾਂ ਤੱਕ ਪਹੁੰਚਦਾ ਹੈ ਉਦੋਂ ਤੱਕ ਆਪਾਂ ਨੂੰ ਪਤਾ ਚੱਲਦਾ ਵੀ ਹਾਂਜੀ ਹੁਣ ਦਰਦ ਹੋਣਾ ਸ਼ੁਰੂ ਹੋ ਗਿਆ, ਹੁਣ ਆਪਾਂ ਨੂੰ ਟ੍ਰੀਟਮੈਂਟ ਕਰਾਉਣਾ। ਰਾਦਰ ਦੈਨ ਕਿ ਸਾਨੂੰ ਪਹਿਲਾਂ ਹੀ ਪਤਾ ਚੱਲ ਗਿਆ ਵੀ ਸਾਡਾ ਕੋਈ ਵੀ ਦੰਦ ਤੇ ਬਲੈਕਿਸ਼ ਕੋਈ ਵੀ ਡਾਟ ਹੈਗਾ, ਕਾਲਾ ਕਾਲਾ ਸਾਨੂੰ ਪਤਾ ਚੱਲ ਰਿਹਾ, ਤਾਂ ਅਸੀਂ ਪਹਿਲਾਂ ਹੀ ਉਹਦਾ ਇਲਾਜ ਕਰਾਈਏ ਤਾਂ ਕਿ ਆਪਣੇ ਦਰਦ ਹੋਣ ਤੋਂ ਪਹਿਲਾਂ ਹੀ। ਜਾਗਰੂਕ ਕਰਨ ਦੀ ਆਪਾਂ ਨੂੰ ਬਹੁਤ ਲੋੜ ਹੈਗੀ ਹੈ ਸਰ ਇਦਾਂ ਦੇ ਕੈਂਪ ਲਾਉਣ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਰੱਬ ਦੀ ਸੇਵਾ ਦੇ ਤਹਿਤ ਸ੍ਰੀ ਗੁਰੂ ਅਰਜਨ ਦੇਵ ਜੀ ਧਰਮਚਾਰ ਟਰਸਟ ਸਲੌਦੀ ਸਿੰਘਾਂ ਦੀ ਅਤੇ Mata Gujar Kaur charitable trust charitable centre Salodi ਸਿੰਘਾਂ ਦੀ ਵੱਲੋਂ ਸਾਂਝੇ ਤੌਰ ਤੇ ਦੇਸ਼ ਭਗਤ ਡੈਂਟਲ ਹਸਪੀਟਲ ਦੇ ਨਾਲ ਮਿਲ ਕੇ ਅੱਜ ਪਿੰਡ ਮਾਜਰਾ ਵਿਖੇ ਦੰਦਾਂ ਦਾ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮਰੀਜ਼ਾਂ ਨੂੰ ਦੰਦਾਂ ਬਾਰੇ ਜਿਹੜੇ ਬਿਮਾਰੀਆਂ ਆਉਣ ਬਾਰੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਔਰ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਨੂੰ ਅਗਲੀ ਗਾਈਡਲਾਈਨ ਦਿੱਤੀ ਜਾ ਰਹੀ ਹੈ ਕਿ ਜਿਹੜੇ ਦੰਦ ਨੇ ਕਿਵੇਂ ਸਾਂਭ ਸੰਭਾਲ ਕਰਨੀ ਹੈ। ਸੋ ਟਰਸਟ ਤੇ ਕਾਲਜ ਨਾਲ ਮਿਲ ਕੇ, ਹਸਪਤਾਲ ਦੇ ਨਾਲ ਮਿਲ ਕੇ ਅਸੀਂ ਇੱਕ ਸਾਂਝਾ ਇਹ ਸੇਵਾ ਨਿਭਾ ਰਹੇ ਹਾਂ ਕਿ ਇਹਦੇ ਵਿੱਚ ਜਿੱਥੇ ਤੁਸੀਂ ਵੱਡੇ ਵੱਡੇ ਡਾਕਟਰ ਫੀਸਾਂ ਲੈਂਦੇ ਨੇ, ਵੱਧ ਫੀਸਾਂ ਲੈ ਕੇ ਚੈੱਕਅਪ ਕਰਦੇ ਨੇ, ਪਰ ਜਿਹੜੇ ਸਾਡੇ ਕੈਂਪ ਨੇ ਇਹਨਾਂ ਦੇ ਵਿੱਚ ਮੁਫਤ ਅਸੀਂ ਇਹ ਪ੍ਰੋਵਾਈਡ ਕਰਵਾਉਂਦੇ ਹਾਂ ਜਿਹੜਾ ਕੋਈ ਮੈਡੀਕਲ ਚੈੱਕਅਪ ਹੈ ਦੰਦਾਂ ਦਾ। ਔਰ 50% ਦੇ ਲੈਸ ਦੇ ਉੱਪਰ ਵੀ ਕਿਸੇ ਨੇ ਦੰਦ ਲਗਾਉਣਾ ਹੈ ਜਾਂ ਟ੍ਰੀਟਮੈਂਟ ਕਰਵਾਉਣੀ ਹੈ ਜਾਂ ਆਰਟੀਸੀ ਕਰਵਾਉਣੀ ਹੈ, ਤਾਂ ਅੱਧੇ ਪੈਸਿਆਂ ਦੇ ਉੱਪਰ ਸਾਡਾ ਜਿਹੜਾ ਦੇਸ਼ ਭਗਤ ਕਾਲਜ ਹੈ, ਡੈਂਟਲ ਕਾਲਜ ਹੈ, ਉਹਦੇ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਬਹੁਤ ਵਧੀਆ ਉਪਰਾਲਾ ਗੁਰੂ ਅਰਜਨ ਦੇਵ ਧਰਮ ਟਰਸਟ ਦਾ, ਪੂਰੀ ਟੀਮ ਦਾ, ਸਾਡੇ ਮੈਂਬਰ ਸਾਰੇ ਇਹਦੇ ਵਿੱਚ ਬੜਾ ਸਹਿਯੋਗ ਦਿੰਦੇ ਨੇ। ਇੱਥੋਂ ਦੇ ਭਾਈ ਕੁਲਵੰਤ ਸਿੰਘ ਜੀ ਮਾਜਰਾ, ਜਿਨ੍ਹਾਂ ਨੇ ਇਹ ਕੈਂਪ ਦੀ ਡਿਮਾਂਡ ਕੀਤੀ ਸੀ ਵੀ ਸਾਡੇ ਪਿੰਡ ਤੋਂ ਕੈਂਪ ਲੱਗਣਾ ਚਾਹੀਦਾ। ਸੋ ਅੱਜ ਅਸੀਂ ਇੱਥੇ ਮਾਜਰੇ ਵਿੱਚ ਪਹੁੰਚੇ ਹਾਂ, ਕੈਂਪ ਲਾਇਆ। ਸੋ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਧਰਮਚਾਰ ਟਰਸਟ ਦੀਆਂ ਤੁਸੀਂ ਦੇਖਦੇ ਹੋ ਵੀ ਧਰਮ ਦੇ ਖੇਤਰ ਦੇ ਵਿੱਚ ਸੇਵਾ ਨਿਭਾ ਰਿਹਾ, ਭਾਵੇਂ ਬੱਚਿਆਂ ਦੇ ਗੁਰਮਤਿ ਕੈਂਪ ਹੋਣ ਜਾਂ ਕੀਰਤਨ ਦੀਆਂ ਕਲਾਸਾਂ ਹੋਣ, ਦਸਤਾਰ ਕੈਂਪ ਹੋਣ ਜਾਂ ਤੁਸੀਂ ਜਿੰਨੀਆਂ ਵੀ ਗੁਰਮਤਿ ਦੀਆਂ ਐਜੂਕੇਸ਼ਨ ਹੈ ਉਹਦੇ ਉੱਪਰ ਕੰਮ ਕਰ ਰਿਹਾ ਸੀ। ਉਹਦੇ ਨਾਲ ਹੀ ਅਸੀਂ ਇਹ ਨਵਾਂ ਸੇਵਾ ਸ਼ੁਰੂ ਕੀਤੀ ਹੈ। ਪਿਛਲੇ ਮੈਨੂੰ ਲੱਗਦਾ ਸਾਨੂੰ ਹੋ ਗਏ 6 ਕੁ ਮਹੀਨੇ ਤੋਂ ਅਸੀਂ ਘੱਟੋ ਘੱਟ ਤਕਰੀਬਨ ਇਲੈਕਟ੍ਰੋ ਹੋਮਿਓਪੈਥਿਕ ਦੇ 13 ਕੈਂਪ ਲਗਾ ਚੁੱਕੇ ਹਾਂ ਔਰ ਦੰਦਾਂ ਦਾ ਵੀ ਨਾਲ ਇਹ ਕੈਂਪ ਹੁਣ ਸ਼ੁਰੂ ਕਰ ਲਏ। ਅੱਗੇ ਨੂੰ ਅਸੀਂ ਹੋਰ ਵੀ ਜਿਹੜੇ ਵੱਡੇ ਵੱਡੇ ਡਾਕਟਰ ਨੇ, ਉਹਨਾਂ ਨੂੰ ਬੁਲਾ ਕੇ ਪਿੰਡਾਂ ਦੇ ਵਿੱਚ ਜਾਵਾਂਗੇ। ਜਿਹੜੇ ਲੋਕ ਆਪਣੀਆਂ ਸਰੀਰਕ ਪੱਖੋਂ, ਬਿਮਾਰੀਆਂ ਪੱਖੋਂ ਜਾਗਰੂਕ ਨਹੀਂ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਉਹਨਾਂ ਨੂੰ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ, ਸ੍ਰੀ ਗੁਰੂ ਅਰਜਨ ਦੇਵ ਧਰਮ ਪ੍ਰਚਾਰ ਟਰਸਟ ਸਲੌਦੀ ਸਿੰਘਾਂ ਦੇ ਵੱਲੋਂ ਇਹ ਕੈਂਪ ਲਗਾਏ ਜਾਣਗੇ ਵੱਡੇ ਪੱਧਰ ਦੇ ਉੱਪਰ। ਔਰ ਨਾਲ ਹੀ ਅਸੀਂ ਹਰਿਆਵਲ ਨੂੰ, ਵਾਤਾਵਰਨ ਸੰਭਾਲਣ ਵਾਸਤੇ ਵੀ ਚੱਲ ਰਿਹਾ ਸਾਡਾ ਜਿਹੜਾ ਪ੍ਰੋਸੈਸ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਪੌਦੇ ਲਗਾਉਣ ਦਾ ਵੀ, ਉਹ ਵੀ ਪ੍ਰੋਵੀਜ਼ਨ ਹੈ, ਉਹ ਵੀ ਅਸੀਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਕਰ ਦੇਣਾ। ਸੋ ਅਸੀਂ ਚਾਹੁੰਦੇ ਹਾਂ ਕਿ ਜੇ ਵੱਧ ਤੋਂ ਵੱਧ ਪੇਸ਼ੈਂਟ ਆਉਣ, ਇਹਨਾਂ ਕੈਂਪਾਂ ਦਾ ਲਾਹਾ ਲੈਣ ਤੇ ਆਪ ਤੰਦਰੁਸਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਅਰਜਨ ਦੇਵ ਧਰਮ ਪ੍ਰਚਾਰ ਟਰਸਟ ਪਿੰਡ ਸਿੰਘਾਂ ਦੀ ਸਲੌਦੀ ਤੇ ਆਪਣੇ ਦੇਸ਼ ਭਗਤ ਹਸਪੀਟਲ ਦੰਦਾਂ ਦਾ ਜਿਹੜਾ ਹੈ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਜੀ, ਜਿਹੜਾ ਸਾਡੇ ਪਿੰਡ ਤੇ ਆਉਣ ਤੇ ਉਹਨਾਂ ਨੇ ਐਡਾ ਵਧੀਆ ਉਪਰਾਲਾ ਕੀਤਾ ਤੇ ਬਹੁਤ ਵਧੀਆ ਆਪਣੇ ਮਰੀਜ਼ਾਂ ਦਾ ਲਾਹਾ ਲੈ ਰਹੇ ਨੇ ਮਰੀਜ਼। ਤੇ ਆਪਣੇ ਉਦੋਂ ਵੱਧ ਧੰਨਵਾਦ ਕਰਦਾ ਮੈਂ ਸੁਖਵਿੰਦਰ ਸਿੰਘ ਸਲੌਦੀ ਪੱਤਰਕਾਰ ਸਾਹਿਬ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।